ਸਰ ਕਤਲ ਹੋਇਆ ਸਰ, ਕੀ ਮਾਮਲਾ ਹੈਗਾ ਜੀ?
ਪਿੰਡ ਹੈ, ਥਾਣਾ ਸਦਰ ਤਰਨਤਾਰਨ ਚ ਪੈਂਦਾ। ਉੱਥੇ ਕਰਿਆਨਾ ਸਟੋਰ ਹੈ, ਦਲਜੀਤ ਕਰਿਆਨਾ ਸਟੋਰ। ਉੱਥੇ ਕੋਈ ਦੋ ਸ਼ੱਕੀ ਵਿਅਕਤੀ ਆਏ ਸੀਗੇ। ਉਹਨਾਂ ਨੇ ਉੱਥੇ ਕੋਈ ਗੋਲੀ ਚਲਾ ਕੇ ਤੇ ਗਏ ਹੈ, ਜਿਹਦੇ ਕਰਕੇ ਉਹ ਬੰਦੇ ਨੂੰ ਜ਼ਖਮੀ ਹਾਲਤ 'ਚ ਲੈ ਕੇ ਆਏ ਸੀ ਹਸਪੀਟਲ, ਪਰ ਉਹ ਡਾਕਟਰ ਨੇ ਦੱਸਿਆ ਬਰੋਡ ਡੈਡ ਹੈ। ਉਹਦੇ ਸੰਬੰਧੀ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨੀਆਂ ਗੋਲੀਆਂ ਲੱਗਾ ਪਤਾ ਜੀ?
ਇਹ ਪਤਾ ਲੱਗਦਾ ਜੀ, ਹੁਣ ਕਰਦੇ ਹਾਂ।